ਆਦਿ ਵਾਲਮੀਕਿ ਅੰਬੇਡਕਰ ਮਹਾ ਪੰਚਾਇਤ ਸੰਗਠਨ ਦੇ ਮੁੱਖ ਸੰਚਾਲਕ ਸੁਮਿਤ ਕਾਲੀਆ ਵੱਲੋਂ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਗੁਰਜੀਤ ਸਿੰਘ ਔਜਲਾ ਵੱਲੋਂ ਵਾਲਮੀਕ ਭਾਈਚਾਰੇ ਤੇ ਦਿੱਤੇ ਵਿਵਾਦਤ ਬਿਆਨ ਨੂੰ ਲੈ ਕੇ ਪ੍ਰੈਸ ਵਾਰਤਾ ਕੀਤੀ ਗਈ। ਇਸ ਮੌਕੇ ਕਾਲੀਆ ਨੇ ਕਿਹਾ ਕਿ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਵੱਲੋਂ ਜੋ ਐਸਸੀ ਸਮਾਜ ਦੀ ਨੌਜਵਾਨ ਪੀੜ੍ਹੀ ਲਈ ਵਿਵਾਦਤ ਬਿਆਨ ਦਿੱਤਾ ਗਿਆ ਹੈ, ਉਸ ਦੀ ਸਮੁੱਚਾ ਵਾਲਮੀਕ ਭਾਈਚਾਰਾ ਨਿਖੇਧੀ ਕਰਦਾ ਹੈ। ਉਹਨਾਂ ਵਾਲਮੀਕ ਭਾਈਚਾਰੇ ਦੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜਿੱਥੇ ਵੀ ਗੁਰਜੀਤ ਔਜਲਾ ਵਾਲਮੀਕ ਭਾਈਚਾਰੇ ਕੋਲੋਂ ਵੋਟਾਂ ਮੰਗਣ ਜਾਂਦਾ ਹੈ, ਉਸ ਦਾ ਵਿਰੋਧ ਕੀਤਾ ਜਾਵੇ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹ ਜਲਦੀ ਹੀ ਪੰਜਾਬ ਪੱਧਰ ਤੇ ਇੱਕ ਵਿਸ਼ਾਲ ਮੀਟਿੰਗ ਕਰਕੇ ਔਜਲਾ ਖਿਲਾਫ ਐਸਸੀ ਕਮਿਸ਼ਨ ਨੂੰ ਦਰਖਾਸਤ ਦੇ ਕੇ ਕਾਰਵਾਈ ਦੀ ਮੰਗ ਕਰਨਗੇ ਅਤੇ ਜਲਦੀ ਹੀ ਪੁਤਲਾ ਸਾੜ ਕੇ ਔਜਲਾ ਖਿਲਾਫ ਰੋਸ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਇਸ ਮੌਕੇ ਸੂਰਤਾ ਸਿੰਘ, ਮਨਜੀਤ ਸਿੰਘ, ਦੀਪ ਸਿੰਘ ਭਗਤ, ਠੇਕੇਦਾਰ ਬਲਵਿੰਦਰ ਸਿੰਘ, ਬਲਜੀਤ ਸਿੰਘ, ਪਰਮਜੀਤ ਸਿੰਘ, ਗੁਰਦੇਵ ਸਿੰਘ ਬਿੱਲਾ, ਸਾਬੀ ਸਿੰਘ, ਜਸਵੰਤ ਸਿੰਘ, ਨਿੰਦਰ ਕੌਰ, ਰਾਜ ਕੌਰ, ਬੀਬੀ ਰਾਣੀ, ਬੀਰੋ, ਸਰਬਜੀਤ ਕੌਰ, ਗੁਰਮੀਤ ਕੌਰ, ਸੀਤਾ ਦੇਵੀ ਆਦਿ ਹਾਜ਼ਰ ਸਨ।
ਜੈ ਭੀਮ, ਜੈ ਭਾਰਤ। ਅੱਜ ਇਹ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਗੁਰਦਿਆਲ ਸਿੰਘ ਜੀ, ਜਿਹੜੇ All India Schedule Caste Foundation ਦੇ ਪੰਜਾਬ ਦੇ ਪ੍ਰਧਾਨ ਆ, ਅੱਜ ਮਕਬੂਲਪੁਰੇ ਵਿੱਚ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਹੈ ਮੀਟਿੰਗ ਰੱਖੀ ਗਈ ਆ ਔਰ ਸਮਾਜ ਦੇ ਸਾਰੇ ਹੀ ਐਸਸੀ ਭਾਈਚਾਰੇ ਨੂੰ, ਜਿੰਨਾ ਵੀ ਹੈ ਸਾਡਾ, ਉਹਨਾਂ ਨੂੰ ਅੱਜ ਇੱਥੇ ਇਕੱਠਾ ਕੀਤਾ ਗਿਆ ਵਾ। ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਇਹ ਇਸ ਕਰਕੇ ਕੀਤੀ ਜਾ ਰਹੀ ਆ ਕਿ ਜਿਹੜੇ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਗੁਰਜੀਤ ਸਿੰਘ ਔਜਲਾ ਜੀ ਜਿਹੜੇ ਇਸ ਟਾਈਮ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਖਲੋਤੇ ਨੇ, ਅਸੀਂ ਉਹਨਾਂ ਦਾ ਬਿਲਕੁਲ ਬਾਈਕਾਟ ਕਰਦਾ ਸਾਡਾ ਐਸਸੀ ਸਮਾਜ। ਔਰ ਇਹਨਾਂ ਦਾ ਬਾਈਕਾਟ ਇਸ ਕਰਕੇ ਕਰਦਾ ਵਾ ਕਿ ਇਹਨਾਂ ਨੇ ਜਿਹੜੇ ਸਾਡੇ ਐਸਸੀ ਸਮਾਜ ਵਾਸਤੇ ਬੜੀ ਹੀ ਗਲਤ ਸ਼ਬਦਾਵਲੀ ਯੂਜ਼ ਕੀਤੀ। ਸਾਡੇ ਸਮਾਜ ਦੇ ਐਸਸੀ ਭਾਈਚਾਰੇ ਨੂੰ ਇਹਨਾਂ ਨੇ ਗੁੰਡਾ ਅਨਸਰ ਦੱਸਿਆ ਆਪਣੀ ਪ੍ਰੈਸ ਰਾਹੀਂ ਔਰ ਚੈਨੀ ਚੋਰ ਦੱਸਿਆ, ਔਰ ਇਹਨਾਂ ਨੇ ਸਾਡੇ ਹੀ ਸਮਾਜ ਦੇ ਬੱਚਿਆਂ ਨੂੰ ਬਹੁਤ ਵੱਡੇ ਟਾਰਗੇਟ ਦੇ ਉੱਤੇ ਚੈਨੀ ਚੋਰ ਕਹਿ ਕੇ, ਛੁਰੀ ਮਾਰ ਕਹਿ ਕੇ, ਗੈਂਗਸਟਰ ਕਹਿ ਕੇ ਇਹਨਾਂ ਨੇ ਸਾਡੇ ਸਮਾਜ ਦੇ ਭੈਣ ਭਰਾਵਾਂ ਨੂੰ ਦੱਸਿਆ। ਔਰ ਸਾਨੂੰ ਬੜੀ ਸ਼ਰਮ ਆ ਕਿ ਇੱਕ ਬੰਨੇ ਇਹ ਐਮਪੀ ਦੇ ਇਲੈਕਸ਼ਨ ਲੜਦੇ ਪਏ ਨੇ ਔਰ ਲੋਕ ਦੂਜੇ ਬੰਨੇ ਇਹ ਸਾਡੇ ਸਮਾਜ ਕੋਲ ਜਾ ਕੇ ਵੋਟਾਂ ਦੀ ਅਪੀਲ ਕਰਦੇ ਪਏ ਨੇ। ਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਆਪ ਜੀ ਨੂੰ ਇੱਕ ਮੈਂ ਵੀਡੀਓ ਦਿਖਾਣਾ ਹੈ, ਜਿਹਦੇ ਵਿੱਚ ਗੁਰਜੀਤ ਸਿੰਘ ਔਜਲਾ, ਕਾਂਗਰਸ ਦੇ ਜਿਹੜੇ ਐਮਪੀ ਆ, ਉਹਨਾਂ ਨੇ ਸਾਡੇ ਸਮਾਜ ਵਾਸਤੇ ਕੀ ਸ਼ਬਦਾਵਲੀ ਯੂਜ਼ ਕੀਤੀ ਆ, ਇਹ ਮੈਂ ਤੁਹਾਨੂੰ ਵੀਡੀਓ ਰਾਹੀਂ ਦਿਖਾ ਸਕਦਾ ਜੀ।
ਇਹ ਨਾ ਇੱਕ ਬੜੀ ਪੁਰਾਣੀ ਸਮੱਸਿਆ ਆ, ਇਹ 10-15 ਸਾਲ ਪੁਰਾਣੀ ਸਮੱਸਿਆ, ਅੱਜ ਦੀ ਸਮੱਸਿਆ ਨਹੀਂ ਹੈਗੀ। ਔਰ ਇਹ ਸਭ ਤੋਂ ਵੱਧ ਇਸ ਵੇਲੇ ਜੇ ਨੁਕਸਾਨ ਪਹੁੰਚਾ ਰਹੀ ਹੈ, ਉਹ ਗਰੀਬ ਤਬਕੇ ਦੇ ਲੋਕ ਜਿਹੜੇ ਸ਼ਡਿਊਲ ਕਾਸਟ ਛੋਟੇ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਦਾ ਰੁਝਾਨ ਇਹਦੇ ਚ ਤਬਦੀਲ ਹੁੰਦਾ ਹੈ। ਫਿਰ ਉਸ ਤੋਂ ਬਾਅਦ ਉਹ ਕ੍ਰਾਈਮ ਕਰਦੇ ਨੇ। ਫਿਰ ਉਹ ਹੌਲੀ ਹੌਲੀ ਜਿਹੜੇ ਅੱਜ ਜਿਵੇਂ ਤੁਸੀਂ ਸਮਝ ਲਓ ਕੋਈ 20 ਸਾਲ ਦਾ ਬੱਚਾ ਕੋਈ ਅੱਜ ਚੇਨੀਆਂ ਲਾਹ ਰਿਹਾ ਜਾਂ ਕੋਈ ਨਸ਼ੇ ਕਰ ਰਿਹਾ, ਉਹਦੀ ਪੁਸ਼ਤ ਪਨਾਹੀ ਇਸ ਸਿਸਟਮ ਨੇ ਅੱਜ ਤੋਂ 10 ਸਾਲ ਪਹਿਲੋਂ ਕੀਤੀ ਹੈ ਤੇ ਅੱਜ ਆ ਕੇ ਉਹ ਚੇਨੀਆਂ ਲਾਹੁਣ ਜੋਗਾ ਹੋਇਆ ਤੇ ਅੱਜ ਆ ਕੇ ਉਹ ਛੁਰੀ ਮਾਰ ਕਰਨ ਜੋਗਾ ਜਾਂ ਗੈਂਗਸਟਰ ਬਣ ਕੇ ਜਾਂ ਕੁਛ ਇਹੋ ਜਿਹੇ ਧੰਦਿਆਂ ਦੇ ਵਿੱਚ ਉਹ ਇਨਵੋਲਵ ਹੋਇਆ।
ਮੈਂ ਦੂਸਰਾ ਇੱਕੋ ਸਮੁਦਾਇ ਨਹੀਂ, ਔਜਲਾ ਸਾਹਿਬ, ਮੇਰਾ ਖਿਆਲ ਇੱਕੋ ਸਮੁਦਾਇ ਨਹੀਂ, ਹਰ ਸਮੁਦਾਇ
ਮੈਂ ਤਾਂ ਕਹਿੰਦਾ ਕਿ ਗਰੀਬ ਸਮੁਦਾਇ ਇਹਦੇ ਚ ਜ਼ਿਆਦਾ ਜੀ, ਗਰੀਬ ਚ ਜ਼ਿਆਦਾ ਤਾਦਾਦ ਐਸਸੀ ਭਾਈਚਾਰੇ ਦੀ ਸਾਡੀ ਹੈਗੀ ਹੈ।
ਇਹਦੇ ਵਿੱਚ ਦੇਖ ਲਿਆ ਤੁਸੀਂ ਕਿ ਸਭ ਨਾਲੋਂ ਜ਼ਿਆਦਾ ਟਾਰਗੇਟ ਜਿਹੜਾ ਕੀਤਾ ਗਿਆ, ਉਹ ਐਸਸੀ ਸਮਾਜ ਨੂੰ ਕੀਤਾ ਗਿਆ। ਇਹਦੇ ਤੇ ਦੇਖ ਲਿਆ ਤੁਸੀਂ ਕਿ ਇਹਦੇ ਵਿੱਚ ਦੱਸਦੇ ਪਏ ਨੇ, ਪ੍ਰੈਸ ਰਿਪੋਰਟਰ ਨੇ ਵੀ ਦੱਸਿਆ ਵਾ ਕਿ ਤੁਸੀਂ ਸਿਰਫ ਇਸੇ ਸਮਾਜ ਨੂੰ ਹੀ ਗੱਲ ਕਰਦੇ ਜੇ। ਤੇ ਉੱਤੋਂ ਔਜਲਾ ਸਾਹਿਬ ਕੀ ਕਹਿ ਰਹੇ ਨੇ ਕਿ ਹਾਂਜੀ ਜੀ, ਇਹਨਾਂ ਦੇ ਸਮਾਜ ਦੇ ਵਿੱਚ ਹੀ ਜ਼ਿਆਦਾ ਜਿਹੜੇ ਗੁੰਡਾ ਅਨਸਰ ਆ, ਇਹਨਾਂ ਦੇ ਸਮਾਜ ਦੇ ਵਿੱਚ ਹੀ ਜ਼ਿਆਦਾ ਚੈਨੀ ਚੋਰ ਆ। ਕਿਹੜੇ ਮੂੰਹ ਨਾਲ ਹੁਣ ਸਾਡੇ ਮੁਹੱਲੇ ਦੇ ਵਿੱਚ, ਕਿਹੜੇ ਮੂੰਹ ਨਾਲ ਸਾਡੇ ਸਮਾਜ ਦੇ ਲੋਕਾਂ ਕੋਲ ਤੁਸੀਂ ਵੋਟਾਂ ਮੰਗਣ ਆ ਰਹੇ ਜੇ ਹੁਣ? ਇਹ ਉਹੀ ਲੋਕ ਨੇ ਐਸਸੀ ਸਮਾਜ ਦੇ ਜਿਨ੍ਹਾਂ ਦੇ ਬੱਚਿਆਂ ਨੂੰ ਤੁਸੀਂ ਨਸ਼ੇ ਲਵਾਏ। ਇਹ ਉਹੀ ਸਮਾਜ ਦੇ ਬੱਚੇ ਆ ਜਿਨ੍ਹਾਂ ਕੋਲ ਅੱਜ ਤੁਸੀਂ ਵੋਟਾਂ ਮੰਗਦੇ ਪਏ ਜੀ। ਜੇ ਅਸੀਂ ਰਾਜਪਾਟ ਤੇ ਬਹਿੰਦੇ ਆ ਤੇ ਰਾਜਪਾਟ ਤੋਂ ਲਾਹ ਵੀ ਸਕਦੇ ਆ ਅਸੀਂ।
ਤੇ ਤੁਸੀਂ ਔਜਲਾ ਸਾਹਿਬ, ਜਿੱਥੇ ਜਿੱਥੇ ਤੁਸੀਂ ਸਮਾਜ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਜਾਓਗੇ ਆਪਣਾ ਪ੍ਰਚਾਰ ਕਰਨ, ਅਸੀਂ ਤੁਹਾਡੇ ਪਿੱਛੇ ਪਿੱਛੇ ਉਸ ਇਲਾਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰਾਂਗੇ ਆਪਾਂ ਕਿ ਇੱਕ ਬੰਨੇ ਇਹ ਬੰਦਾ ਹੱਥ ਜੋੜ ਜੋੜ ਕੇ ਕਾਂਗਰਸ ਪਾਰਟੀ ਦਾ ਨੁਮਾਇੰਦਾ ਬਣ ਕੇ ਸਾਡੇ ਕੋਲ ਵੋਟਾਂ ਮੰਗਣ ਆਇਆ ਹੈ, ਦੂਜੇ ਬੰਨੇ ਸਾਡੇ ਹੀ ਸਮਾਜ ਦੇ ਬੱਚਿਆਂ ਨੂੰ ਟਾਰਗੇਟ ਕਰਦਾ ਪਿਆ ਹੈ, ਸਾਡੇ ਹੀ ਸਮਾਜ ਦੇ ਬੱਚਿਆਂ ਨੂੰ ਕਹਿ ਰਿਹਾ ਹੈ ਗੁੰਡੇ ਅਨਸਰ ਆ, ਸਾਡੇ ਹੀ ਸਮਾਜ ਦੇ ਬੱਚਿਆਂ ਨੂੰ ਚੈਨੀ ਚੋਰ ਕਹਿ ਰਿਹਾ ਵਾ, ਸਾਡੇ ਹੀ ਸਮਾਜ ਦੇ ਬੱਚਿਆਂ ਨੂੰ ਛੁਰੀ ਮਾਰ ਕਹਿ ਰਿਹਾ ਵਾ। ਇਹ ਐਮਪੀ ਐਮਪੀ ਇਸ ਕਰਕੇ ਬਣਾਏ ਜਾਂਦੇ ਆ ਕਿ ਸਾਡੇ ਜਿਹੜੇ ਦਲਿਤ ਉਹ ਪਾਰਲੀਮੈਂਟ ਦੇ ਵਿੱਚ ਲੈ ਕੇ ਜਾਓ। ਕਦੀ ਵੀ ਤੁਸੀਂ ਇਹ ਗੱਲ ਕੀਤੀ ਕਿ ਤੁਹਾਡੇ ਬੱਚਿਆਂ ਨੇ ਕਿਹੜੀ ਪੜ੍ਹਾਈ ਕੀਤੀ ਆ, ਜਾਂ ਕਦੀ ਸਾਡੇ ਲੋਕਾਂ ਵਾਸਤੇ, ਦਲਿਤ ਸਮਾਜ ਵਾਸਤੇ ਕਦੀ ਸਰਕਾਰੀ ਨੌਕਰੀਆਂ ਲਿਆਂਦੀਆਂ? ਕਦੀ ਸਾਡੇ ਵਾਸਤੇ ਮੈਂਬਰ ਆਫ ਪਾਰਲੀਮੈਂਟ ਦੇ ਵਿੱਚ ਜਾ ਕੇ ਤੁਸੀਂ ਜਦੋਂ ਗੱਲ ਕਰਦੇ ਜੇ, ਸਾਡੇ ਦਲਿਤ ਸਮਾਜ ਦੀ ਕਦੀ ਗੱਲ ਕੀਤੀ ਉੱਥੇ? ਸਿਰਫ ਇਹੋ ਹੀ ਦੇਖਣਾ ਵਾ ਕਿ ਇਲੈਕਸ਼ਨ ਆ ਗਏ ਆ, ਇਹਨਾਂ ਲੋਕਾਂ ਕੋਲ ਵੋਟਾਂ ਲੈ ਲਓ ਔਰ ਬਾਅਦੋਂ ਇਹਨਾਂ ਲੋਕਾਂ ਨੂੰ ਬਾਅਦੋਂ ਕੀੜੇ ਮਕੌੜੇ ਦੱਸੋ, ਇਹਨਾਂ ਲੋਕਾਂ ਨੂੰ ਬਾਅਦੋਂ ਚੈਨੀ ਚੋਰ ਦੱਸੋ। ਇਹ ਚੀਜ਼ ਦੀ ਅਸੀਂ ਬਹੁਤ ਜ਼ਿਆਦਾ ਨਿੰਦਿਆ ਕਰਦੇ ਆ ਔਰ ਅਸੀਂ ਸਾਰੇ ਹੀ ਸਮਾਜ ਨੂੰ ਲੈ ਕੇ, ਐਸਸੀ ਭਾਈਚਾਰੇ ਨੂੰ ਲੈ ਕੇ ਔਰ ਅਲੱਗ-ਅਲੱਗ ਜਗ੍ਹਾ ਤੇ ਹੁਣ ਲਗਾਤਾਰ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਪ੍ਰੈਸ ਕਾਨਫਰੰਸਾਂ ਕਰਾਂਗੇ ਔਰ ਪੰਜਾਬ ਲੈਵਲ ਦੇ ਵਿੱਚ ਪੂਰਾ ਵੱਡੇ ਪੱਧਰ ਦੇ ਉੱਤੇ ਨੂੰ ਸੱਦਾ ਲਾ ਕੇ ਆਪਣੇ ਭਾਈਚਾਰੇ ਨੂੰ ਇਕੱਠਿਆ ਕਰਾਂਗੇ। ਔਰ ਔਜਲਾ ਸਾਹਿਬ, ਤੁਹਾਡਾ ਸਭ ਨਾਲੋਂ ਵੱਡਾ ਵਿਰੋਧ ਸਾਡਾ ਐਸਸੀ ਸਮਾਜ ਭਾਈਚਾਰਾ ਕਰੇਗਾ। ਤੁਸੀਂ ਵੋਟਾਂ ਮੰਗਣ ਤੇ ਜ਼ਰੂਰ ਆ ਰਹੇ ਜੇ, ਮਗਰ ਤੁਹਾਨੂੰ ਵੋਟ ਨਹੀਂ ਅਸੀਂ ਦਵਾਂਗੇ। ਹੁਣ ਅਸੀਂ ਬਹੁਤ ਜਲਦ ਇਹਨਾਂ ਦਾ ਪੁਤਲਾ ਫੂਕਣ ਜਾ ਰਹੇ ਹਾਂ ਤੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਸਾਡਾ ਐਸਸੀ ਭਾਈਚਾਰਾ ਵਾ, ਜਿੰਨੀਆਂ ਵੀ ਸਾਡੀ ਧਾਰਮਿਕ ਜਥੇਬੰਦੀਆਂ ਵਾ, ਜਿੰਨੀਆਂ ਵੀ ਸਾਡੀ ਸਮਾਜਿਕ ਜਥੇਬੰਦੀਆਂ ਵਾ, ਉਹਨਾਂ ਨੂੰ ਬੇਨਤੀ ਆ ਕਿ ਆਪਣੀ ਸੋਸ਼ਲ ਮੀਡੀਆ ਰਾਹੀਂ ਇਸ ਬੰਦੇ ਦਾ ਬਾਈਕਾਟ ਕਰੋ। ਇਹ ਜਦੋਂ ਵੋਟਾਂ ਮੰਗਣ ਆਵੇ, ਇਹਨੂੰ ਆਪਣੇ ਘਰਾਂ ਦੇ ਵਿੱਚੋਂ ਨਕਾਰੋ ਔਰ ਇਹਨੂੰ ਕਹੋ ਕਿ ਇਹਨੂੰ ਵੋਟ ਨਹੀਂ ਅਸੀਂ ਪਾਣੀ। ਇਹ ਚੀਜ਼ ਦਾ ਅਸੀਂ ਵਿਰੋਧ ਕਰਦੇ ਹਾਂ ਔਰ ਬਹੁਤ ਜਲਦੀ ਇਹਦਾ ਜਿਹੜਾ ਵਾ ਸਿੱਟਾ ਇਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਹੀ ਇਹੀ ਦਵਾਂਗੇ। ਕਿਉਂ ਕਿ ਜੇ ਸਮਾਜ ਨੂੰ ਇਹ ਮਾੜਾ ਚੰਗਾ ਜਿਹੜਾ ਵੀ ਕੋਈ ਬੋਲੇਗਾ, ਸਮਾਜ ਦੇ ਪ੍ਰਤੀ ਜਿਹੜਾ ਵੀ ਸਾਡੀ ਕੌਮ ਨੂੰ, ਸਾਡੇ ਸਮਾਜ ਨੂੰ ਮਾੜਾ ਬੋਲੇਗਾ, ਉਹਦਾ ਮੂੰਹ ਤੋੜ ਜਵਾਬ ਦਵਾਂਗੇ। ਦੇਖੋ ਜੀ, ਇਹ ਜਿਹੜੀ ਸ਼ਿਕਾਇਤ ਆ ਸਾਡੇ ਹੀ ਸਮਾਜ ਦੇ, ਹਲੇ ਇਹ ਚੀਜ਼ ਦੀ ਆਪਾਂ ਕੀਤੀ ਨਹੀਂ ਆ ਕੰਪਲੇਂਟ। ਬਹੁਤ ਜਲਦ ਜਿਹੜੀ ਅਸੀਂ ਜਿਹੜੀ ਪੰਜਾਬ ਲੈਵਲ ਦੀ ਜਿਹੜੀ ਮੀਟਿੰਗ ਕਰਨ ਜਾ ਰਹੇ ਆ, ਉਸ ਟਾਈਮ ਦੇ ਵਿੱਚ ਹੀ ਅਸੀਂ ਸਾਰੇ ਸਮਾਜ ਨੂੰ ਇਕੱਠਿਆਂ ਕਰਕੇ ਇਹਦੇ ਉੱਤੇ ਕੰਪਲੇਂਟ ਵੀ ਦਵਾਂਗੇ ਔਰ ਜਿਹੜੀ ਸਾਡੀ ਜਿਹੜੀ ਕੰਪਲੇਂਟ ਆ, ਉਹ ਐਸਸੀ ਕਮਿਸ਼ਨਰ ਨੂੰ ਵੀ ਆਪਾਂ ਦਵਾਂਗੇ। ਉਹਨਾਂ ਨੂੰ ਵੀ ਕਵਾਂਗੇ ਕਿ ਇਸ ਬੰਦੇ ਦਾ ਜਿਹੜਾ ਵਾ ਇਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਮੈਂ ਬੇਨਤੀ ਕਰੂੰਗਾ ਸਾਰੇ ਭਾਈਚਾਰੇ ਨੂੰ ਕਿ ਜਦੋਂ ਵੀ ਇਹ ਸ਼ਖਸ ਜਿੱਥੇ ਜਿੱਥੇ ਪ੍ਰਚਾਰ ਕਰਨ ਜਾਂਦਾ ਹੈ, ਉੱਥੇ ਇਹਦਾ ਬਾਈਕਾਟ ਕਰੋ ਔਰ ਇਹਨੂੰ ਜਿਹੜੀਆਂ ਵੋਟਾਂ ਨਹੀਂ ਪਾਉਣੀਆਂ ਆਪਾਂ, ਔਰ ਇਹਦਾ ਬਹੁਤ ਜਲਦ ਜਿਹੜਾ ਵਾ ਇਹ ਤੇ ਅਸੀਂ ਕਾਰਵਾਈ ਕਰਾਵਾਂਗੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।